ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ 13 ਅਪ੍ਰੈਲ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰੀਏ, ਕਿਹਨਾਂ ਇਲਾਕੇ 'ਚ ਆਪਾਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗ ਸਕਦੇ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰੇ ਹੀ ਪਰਿਵਾਰ ਤੇ ਤੁਹਾਨੂੰ ਹੈਪੀ ਵਿਸਾਖੀ, ਹੈਪੀ, ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਤੁਸੀਂ 13 ਅਪ੍ਰੈਲ ਪੰਜਾਬ ਦੇ 7:30 ਵਜੇ ਦੀਆਂ ਸਵੇਰ ਦੀਆਂ ਪੰਜਾਬ ਦੀਆਂ ਲਾਈਵ ਸੈਟ ਤੁਸੀਂ ਦੇਖੋ, ਆਪਣੇ ਪੰਜਾਬ ਦੇ ਥੋੜ੍ਹੇ ਬਹੁਤੇ ਇਲਾਕੇ ਟੁੱਟਵੀਂ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ ਹੈ। ਬਾਕੀ ਦੀ ਸਿਸਟਮ ਆਪਣੇ ਪਾਕਿਸਤਾਨ ਦਾ ਕਾਫੀ ਇਲਾਕੇ 'ਚ ਮਾਰ ਕਰ ਰਿਹਾ ਹੈ। ਪਾਕਿਸਤਾਨ ਦੇ ਕਾਫੀ ਇਲਾਕੇ 'ਚ ਮੀਂਹ, ਹਨੇਰੀ, ਝੱਖੜ ਦੇਖਣ ਨੂੰ ਮਿਲ ਰਿਹਾ ਹੈ ਤੇ ਆਉਂਦੇ ਥੋੜ੍ਹੇ ਘੰਟੇ 'ਚ ਪੰਜਾਬ ਵਿੱਚ ਵੀ ਐਂਟਰ ਕਰ ਜੂਗਾ ਸਿਸਟਮ। ਇਹ ਤਕਰੀਬਨ ਆਪਣੇ ਮਾੜੀ ਮੋਟੀ ਬੱਦਲਵਾਈ ਤੁਸੀਂ ਦੇਖੋ ਹੁਣੇ ਹੀ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਹੈ। ਮਾੜੀ ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ, ਪਰ ਸਿਸਟਮ ਮੇਨ ਆਪਣੇ 2-3 ਵਜੇ ਤੋਂ ਬਾਅਦ, ਅੱਜ ਦੁਪਹਿਰ ਤੋਂ ਬਾਅਦ ਪੰਜਾਬ 'ਚ ਕਾਰਵਾਈਆਂ ਦੇਣੀਆਂ ਸ਼ੁਰੂ ਕਰ ਜੂਗਾ। ਇਹ ਸਿਸਟਮ ਕਾਫੀ ਤਕੜਾ ਦੇਖ ਸਕਦੇ ਹੋ, ਆਪਣੇ ਥੱਲੇ ਦੇ ਭਾਗਾਂ ਵਿੱਚ ਵੀ ਸਿਸਟਮ ਆ ਰਿਹਾ ਹੈ, ਪੂਰੀ ਤਰ੍ਹਾਂ ਪੰਜਾਬ ਨੂੰ ਕਵਰ ਕਰ ਲੂਗਾ ਸਿਸਟਮ। ਹਰਿਆਣੇ ਦੇ ਵੀ ਕਾਫੀ ਇਲਾਕੇ 'ਚ ਮੀਂਹ ਪਊਗਾ ਆਪਾਂ ਨੂੰ ਦਿਸ ਥੱਲੜਾ ਸਿਸਟਮ ਵੀ ਹੈ। ਆਹ ਦੇਖੋ ਕਿੰਨਾ ਤਕੜਾ ਸਿਸਟਮ ਹੈ। ਆਪਣੇ ਪੰਜਾਬ ਦੇ ਆਹ ਭਾਗ ਹੋਏ, ਇਹਨਾਂ ਵਿੱਚ ਮੀਂਹ ਕਣੀ ਦੇ ਜ਼ਿਆਦਾ ਸਨ। ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਆਪਣੇ ਕੁਛ ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਪਠਾਨਕੋਟ ਦੇ ਭਾਗ ਹੋ ਗਏ। ਇਹਨਾਂ ਵਿੱਚ ਮੀਂਹ ਕਣੀ ਦੇ ਜ਼ਿਆਦਾ ਆਸਾਰ ਹਨ। ਇਹਨਾਂ ਭਾਗਾਂ ਵਿੱਚ ਆਪਾਂ ਨੂੰ ਕਾਫੀ ਤੇਜ਼ ਹਨੇਰੀ, ਝੱਖੜ ਤੇ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਇਹ ਸਿਸਟਮ ਆਪਣੇ ਅੱਜ ਮੇਨ ਦੁਪਹਿਰ ਤੋਂ ਬਾਅਦ ਪ੍ਰਭਾਵਿਤ ਕਰਨ ਲੱਗ ਪਊਗਾ ਪੰਜਾਬ ਨੂੰ ਪੂਰੀ ਤਰ੍ਹਾਂ। ਆਪਾਂ ਦੁਪਹਿਰ ਤੋਂ ਬਾਅਦ ਇੱਕ ਵੀਡੀਓ ਬਣਾਵਾਂਗੇ ਜਿਸ ਚੰਗੀ ਤਰ੍ਹਾਂ ਦੱਸਾਂਗੇ ਕਿ ਮਤਲਬ ਕਿਹਨਾਂ ਇਲਾਕੇ 'ਚ ਮੀਂਹ ਕਣੀ ਦੇ ਜ਼ਿਆਦਾ ਆਸਾਰ ਹਨ। ਬਾਕੀ ਅੱਜ ਵਿੱਚ ਨਹੀਂ, ਮੌਸਮ ਵਿਭਾਗ ਵੱਲੋਂ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਥੋੜ੍ਹੇ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਵੀਡੀਓ ਦਾ ਇੱਕ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।